ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਬਾਰਿਸ਼ ਦੇਖਣ ਨੂੰ ਮਿਲ ਰਹੀ ਆ। ਤਸਵੀਰਾਂ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਦਿੰਨੇ ਆ। ਤਾਂ ਇਹ ਲੁਧਿਆਣਾ ਦੀ ਤਸਵੀਰਾਂ ਨੇ ਜਿੱਥੇ ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਜਿਹੜੀ ਹੈ ਪੈਂਦੀ ਹੀ ਨਜ਼ਰ ਆ ਰਹੀ ਆ। ਮੌਸਮ ਵਿਭਾਗ ਵੱਲੋਂ ਸੂਬੇ ਦੇ ਵਿੱਚ ਪਹਿਲਾਂ ਹੀ ਅਲਰਟ ਜਿਹੜਾ ਵਾ ਜਾਰੀ ਕੀਤਾ ਹੋਇਆ ਸੀਗਾ। ਕਿਹਾ ਗਿਆ ਸੀ ਕਿ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈਗੀ ਹੈ। ਤੁਸੀਂ ਦੇਖ ਰਹੇ ਹੋ ਵੱਖ-ਵੱਖ ਥਾਵਾਂ ਤੇ ਇਸ ਵਕਤ ਬਾਰਿਸ਼ ਜਿਹੜੀ ਆ ਪੈ ਰਹੀ ਹੈਗੀ ਆ। ਕਈ ਥਾਵਾਂ ਤੇ ਤੇਜ਼ ਬਾਰਿਸ਼ ਜਿਹੜੀ ਆ ਦੇਖਣ ਨੂੰ ਮਿਲ ਰਹੀ ਆ। ਅੱਜ ਸਵੇਰ ਤੋਂ ਹੀ ਮੌਸਮ ਜਿਹੜਾ ਵਾ ਬਦਲਿਆ ਹੋਇਆ ਨਜ਼ਰ ਆ ਰਿਹਾ ਵਾ। ਅੱਜ ਸਵੇਰ ਤੋਂ ਲਗਾਤਾਰ ਕਈ ਥਾਵਾਂ ਤੇ ਬਾਰਿਸ਼ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈਗੀ ਆ। ਯੈਲੋ ਅਲਰਟ ਜਿਹੜਾ ਵਾ ਜਾਰੀ ਕੀਤਾ ਹੋਇਆ ਵਾ। ਕਿਹਾ ਗਿਆ ਸੀ ਕਿ ਇੱਕੀ ਬਾਈ ਨੂੰ ਜਿਹੜੀ ਬਾਰਿਸ਼ ਜਿਹੜੀ ਪੈਣ ਦੀ ਸੰਭਾਵਨਾ ਹੈਗੀ ਆ। ਫਿਲਹਾਲ ਇਹ ਬਾਰਿਸ਼ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪੰਜਾਬ ਦੇ ਕਈ ਥਾਵਾਂ ਤੇ ਇਸ ਵਕਤ ਬਾਰਿਸ਼ ਦੇਖਣ ਨੂੰ ਮਿਲ ਰਹੀ ਆ। ਇਸ ਤੋਂ ਇਲਾਵਾ ਪੰਜਾਬ ਤੋਂ ਬਾਹਰ ਜੇ ਗੱਲ ਕੀਤੀ ਜਾਵੇ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਈ ਥਾਵਾਂ ਤੇ ਬਾਰਿਸ਼ ਹੋਈ ਹੈ। ਕਈ ਥਾਵਾਂ ਤੇ ਲੈਂਡਸਲਾਈਡਿੰਗ ਦੀਆਂ ਤਸਵੀਰਾਂ ਵੀ ਜਿਹੜੀਆਂ ਵਾ ਸਾਹਮਣੇ ਆਈਆਂ ਨੇ। ਤਾਂ ਸੂਬੇ ਦੇ ਵਿੱਚ ਅਲਰਟ ਜਿਹੜਾ ਵਾ ਮੌਸਮ ਵਿਭਾਗ ਨੇ ਜਾਰੀ ਕੀਤਾ ਹੋਇਆ ਵਾ। ਕਈ ਥਾਵਾਂ ਤੇ ਤਸਵੀਰਾਂ ਜਿਹੜੀਆਂ ਵਾ ਦੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਬਾਰਿਸ਼ ਨਾਲ ਟ੍ਰੈਫਿਕ ਵਿਵਸਥਾ ਜਿਹੜੀ ਆ ਉਹ ਵਿਗੜੀ ਹੋਈ ਨਜ਼ਰ ਆ ਰਹੀ ਹੈਗੀ ਆ। ਕਈ ਥਾਵਾਂ ਤੇ ਪਾਣੀ ਖੜਿਆ ਹੋਇਆ ਨਜ਼ਰ ਆ ਰਿਹਾ ਵਾ ਅਤੇ ਜੋ ਅੰਡਰ ਬ੍ਰਿਜ ਨੇ ਉੱਥੇ ਕਈ ਥਾਵਾਂ ਤੇ ਗੱਡੀਆਂ ਜਿਹੜੀਆਂ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਲੁਧਿਆਣਾ ਦੇ ਵਿੱਚ ਸਵੇਰੇ ਜੋ ਤਸਵੀਰਾਂ ਅਸੀਂ ਲਾਈਵ ਵੀ ਦਿਖਾਈਆਂ ਸੀਗੀਆਂ ਤਾਂ ਬਹੁਤ ਤੇਜ਼ ਜਿਹੜੀ ਆ ਬਾਰਿਸ਼ ਹੋ ਰਹੀ ਸੀਗੀ। ਹਾਲਾਂਕਿ ਕਾਰਪੋਰੇਸ਼ਨ ਵੱਲੋਂ ਵੀ ਲਗਾਤਾਰ ਆਪਣੀਆਂ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਨੇ ਤਾਂ ਕਿ ਸੜਕਾਂ ਦੇ ਉੱਤੇ ਪਾਣੀ ਜਿਹੜਾ ਵਾ ਨਾ ਖੜਾ ਹੋ ਸਕੇ। ਤਾਂ ਉਸ ਨੂੰ ਲੈ ਕੇ ਜੋ ਸਫਾਈ ਕਰਮਚਾਰੀ ਨੇ ਉਹ ਵੀ ਲਗਾਤਾਰ ਕਈ ਥਾਵਾਂ ਤੇ ਸਫਾਈ ਕਰਦੇ ਹੋਏ ਨਜ਼ਰ ਆਏ ਨੇ। ਫਿਲਹਾਲ ਸੂਬੇ ਦੇ ਵਿੱਚ ਅਲਰਟ ਜਾਰੀ ਹੈਗਾ ਵਾ। ਤੇਜ਼ ਬਾਰਿਸ਼ ਦੀ ਸੰਭਾਵਨਾ ਜਿਹੜੀ ਆ ਦੱਸੀ ਗਈ ਆ। ਲੁਧਿਆਣਾ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਮੌਸਮ ਅੱਜ ਸਵੇਰ ਤੋਂ ਹੀ ਲਗਾਤਾਰ ਬਦਲਿਆ ਹੋਇਆ ਵਾ। ਤੜਕਸਾਰ ਸਵੇਰ ਤੋਂ ਲਗਾਤਾਰ ਕਈ ਥਾਵਾਂ ਤੇ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈਗੀ ਆ। ਤਾਂ ਲੁਧਿਆਣਾ ਦੇ ਵਿੱਚ ਇਹ ਤਸਵੀਰਾਂ ਨੇ ਜਿੱਥੇ ਬਾਰਿਸ਼ ਹੋ ਰਹੀ ਹੈਗੀ ਆ। ਮੌਸਮ ਵਿਭਾਗ ਨੇ ਕਿਹਾ ਸੀ ਕਿ ਬਾਈ ਤਰੀਕ ਨੂੰ ਕਈ ਥਾਵਾਂ ਤੇ ਜਿਹੜੀ ਆ ਤੇਜ਼ ਬਾਰਿਸ਼ ਹੋ ਸਕਦੀ ਹੈਗੀ ਆ। ਤਾਂ ਅੱਜ ਮੌਸਮ ਬਦਲਿਆ ਵਾ, ਅਲਰਟ ਜਾਰੀ ਸੀ। ਕੱਲ ਸੂਬੇ ਦੇ ਵਿੱਚ ਔਰੰਜ ਅਲਰਟ ਜਾਰੀ ਕੀਤਾ ਸੀ, ਤਾਂ ਅੱਜ ਬਾਰਿਸ਼ ਨੂੰ ਦੇਖਦੇ ਹੋਏ ਯੈਲੋ ਅਲਰਟ ਜਿਹੜਾ ਵਾ ਜਾਰੀ ਕੀਤਾ ਹੋਇਆ ਵਾ। ਤੁਹਾਡੇ ਸ਼ਹਿਰ ਦਾ ਕੀ ਹਾਲ ਹੈਗਾ ਵਾ, ਤੁਸੀਂ ਵੀ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਈਓ। ਤੁਸੀਂ ਕਿਹੜੇ ਇਲਾਕੇ ਤੋਂ ਹੈਗੇ ਹੋ, ਕੀ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਇਸ ਦੇ ਬਾਰੇ ਵੀ ਤੁਸੀਂ ਜਾਣਕਾਰੀ ਸਾਂਝੀ ਜ਼ਰੂਰ ਕਰਿਓ। ਤਾਂ ਇਹ ਮੌਸਮ ਦੀ ਜੋ ਜਾਣਕਾਰੀ ਹੈ, ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਸੀ ਕਿ ਸੂਬੇ ਦੇ ਵਿੱਚ ਬਾਰਿਸ਼ ਜਿਹੜੀ ਆ ਹੋ ਸਕਦੀ ਹੈਗੀ ਹੈ, ਕਈ ਥਾਵਾਂ ਤੇ ਤੇਜ਼ ਬਾਰਿਸ਼ ਹੋ ਸਕਦੀ ਹੈਗੀ ਹੈ। ਤਾਂ ਅੱਜ ਕਈ ਥਾਵਾਂ ਤੇ ਇਹ ਬਾਰਿਸ਼ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈਗੀ ਆ। ਮੌਸਮ ਜ਼ਰੂਰ ਬਦਲਿਆ ਹੈਗਾ, ਤਾਪਮਾਨ ਦੇ ਵਿੱਚ ਗਿਰਾਵਟ ਵੀ ਜ਼ਰੂਰ ਨਜ਼ਰ ਆਵੇਗੀ। ਹਾਲਾਂਕਿ ਰਾਤ ਨੂੰ ਵੀ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਆ ਹੁਣ ਆਣੀ ਸ਼ੁਰੂ ਹੋਈ ਹੈਗੀ ਆ। ਗਰਮੀ ਤੋਂ ਅੱਜ ਜ਼ਰੂਰ ਰਾਹਤ ਮਿਲੀ ਹੈਗੀ ਆ। ਟੂ ਵੀਲਰ ਵਾਹਨਾਂ ਨੂੰ ਥੋੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਬਾਰਿਸ਼ ਕਾਰਨ ਸਵੇਰੇ ਕੰਮਾਂ ਤੇ ਜਾਣਾ ਹੁੰਦਾ ਵਾ, ਤਾਂ ਉਸ ਕਰਕੇ ਥੋੜੀ ਜਿਹੀ ਪਰੇਸ਼ਾਨੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈਗੀ ਆ। ਜੋ ਅੰਡਰ ਬ੍ਰਿਜ ਨੇ ਸ਼ਹਿਰ ਦੇ ਵਿੱਚ ਬਣੇ ਹੋਏ ਨੇ, ਉੱਥੇ ਪਾਣੀ ਜ਼ਰੂਰ ਖੜਿਆ ਹੋਇਆ ਨਜ਼ਰ ਆਇਆ ਹੈਗਾ ਵਾ। ਕਈ ਥਾਵਾਂ ਤੇ ਗੱਡੀਆਂ ਜਿਹੜੀਆਂ ਫਸੀਆਂ ਹੋਈਆਂ ਨਜ਼ਰ ਆਈਆਂ ਹੈਗੀਆਂ ਨੇ। ਲੁਧਿਆਣਾ ਦੇ ਚਾਂਦ ਸਿਨੇਮਾ ਦੇ ਕੋਲ ਵੀ ਜਿਹੜਾ ਅੰਡਰ ਬ੍ਰਿਜ ਹੈਗਾ ਵਾ, ਉੱਥੇ ਵੀ ਗੱਡੀ ਜਿਹੜੀ ਫਸੀ ਹੋਈ ਸੀ, ਸਵੇਰੇ ਰੈਸਕਿਊ ਜਿਹੜਾ ਵਾ ਕੀਤਾ ਗਿਆ ਵਾ। ਤਾਂ ਮੌਸਮ ਵਿਭਾਗ ਦੇ ਅਲਰਟ ਤੋਂ ਬਾਅਦ ਸੂਬੇ ਦੇ ਵਿੱਚ ਬਾਰਿਸ਼ ਹੋ ਰਹੀ ਹੈਗੀ ਆ। ਉਹਦੇ ਨਾਲ ਦੀ ਨਾਲ ਹੈਲਥ ਜੋ ਜਾਣਕਾਰੀ ਹੈ, ਹੈਲਥ ਜੋ ਡਿਪਾਰਟਮੈਂਟ ਆ ਉਸ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਮੌਸਮ ਦੇ ਵਿੱਚ ਆਪਣਾ ਬਚਾਅ ਜ਼ਰੂਰ ਕਰੋ, ਗਿੱਲੀਆਂ ਥਾਵਾਂ ਤੋਂ ਬਚੋ। ਤਾਂ ਇਹ ਕੁਝ ਹੈਲਥ ਟਿਪਸ ਜਿਹੜੇ ਨੇ ਜਾਰੀ ਕੀਤੇ ਗਏ ਨੇ, ਇਸ ਮੌਸਮ ਦੇ ਵਿੱਚ ਖਾਣ ਪੀਣ ਦਾ ਜ਼ਰੂਰ ਧਿਆਨ ਰੱਖੋ। ਤਾਂ ਅੱਜ ਮੌਸਮ ਬਦਲਿਆ ਹੈਗਾ ਵਾ, ਸਾਵਣ ਦਾ ਮਹੀਨਾ ਚੱਲ ਰਿਹਾ ਵਾ, ਤਾਂ ਅੱਜ ਕਈ ਥਾਵਾਂ ਤੇ ਇਹ ਬਾਰਿਸ਼ ਜਿਹੜੀ ਆ ਦੇਖਣ ਨੂੰ ਮਿਲੀ ਹੈਗੀ। ਤਾਂ ਸੂਬੇ ਦੇ ਵਿੱਚ ਅਲਰਟ ਜਾਰੀ ਹੈਗਾ ਵਾ। ਮੌਸਮ ਵਿਭਾਗ ਵੱਲੋਂ ਜਾਣਕਾਰੀ ਪਹਿਲਾਂ ਹੀ ਸਾਂਝੀ ਕਰ ਦਿੱਤੀ ਗਈ ਸੀ ਕਿ ਸੂਬੇ ਦੇ ਵਿੱਚ ਕਈ ਥਾਵਾਂ ਤੇ ਤੇਜ਼ ਬਾਰਿਸ਼ ਹੋਵੇਗੀ। ਤਾਂ ਅੱਜ ਸ਼ਹਿਰ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਇਸ ਵਕਤ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਹੈ ਕਈ ਥਾਵਾਂ ਤੇ ਤੇਜ਼ ਵੀ ਹੋ ਰਹੀ ਹੈਗੀ ਆ। ਤੁਹਾਡੇ ਸ਼ਹਿਰ ਦਾ ਮੌਸਮ ਕਿਸ ਤਰ੍ਹਾਂ ਦਾ ਹੈਗਾ ਵਾ, ਕੀ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਹੈ? ਤੁਸੀਂ ਕਮੈਂਟ ਦੇ ਵਿੱਚ ਆਪਣੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।